ਭਵਾਨੀਗੜ੍ਹ ਪਿਛਲੇ ਦਿਨੀਂ ਸ਼ਹਿਰ ਦੇ ਰਾਮਪੁਰਾ ਰੋਡ ਤੇ ਇੱਕ ਘਰ ਵਿੱਚ ਨਸ਼ੇ ਦੀ ਓਵਰਡੋਜ਼ ਮਗਰੋਂ ਮ੍ਰਿਤਕ ਪਾਏ ਗਏ ਦੋ ਨੌਜਵਾਨ ਰਣਜੀਤ ਸਿੰਘ ਉਰਫ ਰਵੀ ਤੇ ਬਨੀ ਵਾਸੀ ਭਵਾਨੀਗੜ੍ਹ ਦੇ ਮਾਮਲੇ 'ਚ ਪੁਲਿਸ ਵੱਲੋਂ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਗਈ। ਮਾਮਲੇ ਸੰਬੰਧੀ ਭਵਾਨੀਗੜ੍ਹ ਪੁਲਿਸ ਨੇ ਮੌਤ ਦੇ ਮੂੰਹ 'ਚ ਉਕਤ ਨੌਜਵਾਨਾਂ ਨੂੰ ਕਥਿਤ ਰੂਪ 'ਚ ਨਸ਼ੀਲਾ ਪਦਾਰਥ ਦੇਣ ਦੇ ਦੋਸ਼ 'ਚ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੋਂ ਇਲਾਵਾ ਪੁਲਿਸ ਵੱਲੋਂ ਮਾਮਲੇ 'ਚ ਇੱਕ ਔਰਤ ਨੂੰ ਨਾਮਜ਼ਦ ਕਰਦਿਆਂ ਸੱਤ ਅੱਠ ਹੋਰ ਅਣਪਛਾਤਿਆਂ ਖਿਲਾਫ ਕੀਤਾ ਕੇਸ ਦਰਜ। ਇਸ ਸੰਬੰਧੀ ਸ਼ੁੱਕਰਵਾਰ ਨੂੰ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਭਵਾਨੀਗੜ੍ਹ ਗੁਰਦੀਪ ਸਿੰਘ ਦਿਓਲ ਤੇ ਥਾਣਾ ਮੁਖੀ ਗੁਰਨਾਮ ਸਿੰਘ ਨੇ ਦੱਸਿਆ ਕਿ ਮ੍ਰਿਤਕ ਰਣਜੀਤ ਸਿੰਘ ਉਰਫ ਰਵੀ ਤੇ ਬਨੀ ਦੇ ਰਿਸ਼ਤੇਦਾਰ 'ਚ ਚਾਚਾ ਭਤੀਜਾ ਸਨ। ਉਕਤ ਨੌਜਵਾਨ ਦੀ ਮੌਤ ਸੰਬੰਧੀ ਇਤਲਾਹ ਮਿਲਣ ਤੇ ਪੁਲਿਸ ਵੱਲੋਂ ਬਿਨਾਂ ਕਿਸੇ ਦੇਰੀ ਤੇ ਨਸ਼ਿਆਂ ਦਾ ਗੋਰਖ ਧੰਦਾ ਕਰਨ ਵਾਲੇ ਵਿਅਕਤੀਆਂ ਖਿਲਾਫ ਤੁਰੰਤ ਕਾਰਵਾਈ ਕੀਤੀ ਸ਼ੁਰੂ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਸੰਬੰਧ ਕੀਤੀ ਜਾ ਰਹੀ ਹੈ?
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਇਹ ਹੈਗਾ ਕਿ ਸੋਲਾਂ ਸੱਤ ਚੌਵੀ ਨੂੰ ਇੱਥੇ ਅ, ਰਾਮਪੁਰਾ ਰੋਡ ਤੇ ਇੱਕ ਘਰ ਦੇ ਅੰਦਰ ਦੋ ਨੌਜਵਾਨ ਰਣਜੀਤ ਸਿੰਘ ਅਤੇ ਬਨੀ ਦੋ ਕੋਈ ਨਸ਼ੀਲਾ ਪਦਾਰਥ ਲੈਣ ਕਾਰਨ ਮ੍ਰਿਤਕ ਪਾਏ ਗਏ ਸੀਗੇ। ਤਾਂ ਮੈਂ ਮੌਕੇ ਤੇ ਖੁਦ ਜਾ ਕੇ ਦੋ ਢਾਈ ਘੰਟੇ ਉੱਥੇ ਲਗਾਤਾਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਅਤੇ ਮ੍ਰਿਤਕਾਂ ਦੇ ਜਿਹੜੇ ਮੋਬਾਈਲ ਉਹਨਾਂ ਤੋਂ ਤੇ ਹੋਰ ਆਸ-ਪਾਸ ਚੰਗੀ ਤਰ੍ਹਾਂ ਜਿਹੜੀ ਆ ਬਹੁਤ ਡੂੰਘਾਈ ਨਾਲ ਇਹਦੀ ਪੜਤਾਲ ਕੀਤੀ ਗਈ, ਤਾਂ ਜੋ ਮੌਤ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾ ਸਕੇ ਅਤੇ ਪਤਾ ਲਗਾਇਆ ਜਾ ਸਕੇ ਕਿ ਕਿਹੜਾ ਨਸ਼ੀਲਾ ਪਦਾਰਥ ਕਿੱਥੋਂ ਲੈ ਕੇ ਆਏ, ਕਿਹੜੇ ਵਿਅਕਤੀ ਨੇ ਸਪਲਾਈ ਕੀਤਾ ਹੈ, ਤਾਂ ਕਿ ਇਹਦੀਆਂ ਜੜ੍ਹਾਂ ਤੱਕ ਜਾਇਆ ਜਾਏ। ਇਹਨੂੰ ਬਹੁਤ ਹੀ ਗੰਭੀਰਤਾ ਨਾਲ ਲਿਆ ਸੀ ਤੇ ਇਸੇ ਗੰਭੀਰਤਾ ਨਾਲ ਲੈਂਦੇ ਹੋਏ ਅਸੀਂ ਉਹਦੇ ਫਾਦਰ ਦੇ ਬਿਆਨ ਤੇ ਤੇ ਸੁਖਪਾਲ ਸਿੰਘ ਦੇ ਤੇ ਅਸੀਂ ਤਿੰਨ ਵਿਅਕਤੀਆਂ ਦੇ ਖਿਲਾਫ ਬਾਈ ਨੇਮ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚੋਂ ਸੰਦੀਪ ਸਿੰਘ ਉਰਫ ਟਿੰਡਾ ਅਰੈਸਟ ਕੀਤਾ। ਉਹਦੀ ਪੁੱਛਗਿੱਛ ਕਰਕੇ ਹੋਰ ਵੀ ਅਹਿਮ ਖੁਲਾਸੇ ਹੋਏ। ਉਹਦੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਕਿੱਥੋਂ ਨੈਟਵਰਕ ਚੱਲਦਾ, ਕਿੱਥੋਂ ਲਿਆਉਂਦੇ ਨੇ ਇਹ। ਤੇ ਉਸ ਤੋਂ ਬਾਅਦ ਅਸੀਂ ਭੀਮ ਭੀਮਾ ਅਤੇ ਸਤਪਾਲ ਦੋ ਹੋਰ ਵਿਅਕਤੀ ਅਰੈਸਟ ਕੀਤੇ। ਤੇ ਉਸ ਤੋਂ ਇਲਾਵਾ ਹਜੇ ਕਈ ਸਾਡੇ ਜਿਹੜੇ ਨੇ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਨਾਮ ਨਹੀਂ ਦੱਸ ਸਕਦੇ। ਹੋਰ ਵੀ ਕਈ ਸਾਡੇ ਜਿਹੜੇ ਪੁੱਛਗਿੱਛ ਤੇ ਸਾਹਮਣੇ ਆਏ ਨੇ। ਅਸੀਂ ਜਿਹੜਾ ਇਹ ਡਰੱਗ ਹੈ ਇਹਨੂੰ ਜੜ੍ਹੋਂ ਖਤਮ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਵੀ ਡਰੱਗ ਵੇਚਦਾ ਹੈ, ਚਾਹੇ ਜਿੰਨਾ ਮਰਜ਼ੀ ਲੁੱਕ ਕੇ ਵੇਚ ਲੇ, ਜਿੱਥੇ ਮਰਜ਼ੀ ਲੁੱਕ ਜੇ, ਅਸੀਂ ਇਸ ਨੂੰ ਜੜ੍ਹੋਂ ਖਤਮ ਕਰਕੇ ਰਵਾਂਗੇ।
ਤੇ ਸਰ, ਜਿਹੜੇ ਬੰਦੇ ਤੁਸੀਂ ਅਰੈਸਟ ਕਰੇ ਨੇ ਜਾਂ ਉਹਨਾਂ ਤੋਂ ਕੋਈ ਇਸ ਤਰ੍ਹਾਂ ਦੀ ਡਰੱਗ ਬਰਾਮਦ ਹੋਈ ਹੈ?
ਦੇਖੋ, ਇਹ ਆਪ ਮੰਨਦੇ ਆ ਕਿ ਅਸੀਂ ਤਿੰਨ ਹਜ਼ਾਰ ਰੁਪਏ ਦੀ ਜਿਹੜੀ ਡਰੱਗ ਹੈ ਐਸ ਐਸ ਬੰਦੇ ਤੋਂ ਖਰੀਦ ਕੇ ਲਿਆਏ ਆ, ਉਹਦਾ ਸੇਵਨ ਕਰ ਚੁੱਕੇ ਆ, ਉਹਦੇ ਸੇਵਨ ਨਾਲ ਹੀ ਇਹ ਜਿਹੜੇ ਇਹਨਾਂ ਦੀ ਮੌਤ ਹੋਈ ਹੈ।
ਮੁਕੱਦਮੇ
ਠੀਕ ਹੈ ਜੀ। ਇਹਨਾਂ ਤੇ ਜਿੰਨੇ ਬੰਦੇ ਨੇ ਇਹਨਾਂ ਤੇ ਮੁਕੱਦਮੇ ਵੀ ਦਰਜ ਨੇ, ਪਹਿਲਾਂ ਤੋਂ ਹੀ ਜਿਹੜੀ ਡਰੱਗ ਵੇਚਣ ਦੇ ਐਨਡੀਸੀਪੀ ਐਕਟ ਦੇ ਮੁਕੱਦਮੇ ਦਰਜ ਨੇ।
ਸਰ, ਕਿਹੜੀ ਧਾਰਾ ਦੇ ਅੰਡਰ ਪ- ਪਰਚੇ ਦਰਜ ਕਰੇ, ਜਿਹੜਾ ਤਾਜ਼ਾ ਮਾਮਲਾ ਜਿਹੜਾ ਦੋ ਨੌਜਵਾਨਾਂ ਦੀ ਮੌਤ ਹੋਈ ਹੈ?
ਇੱਕ ਸੌ ਪੰਜ ਨਵੇਂ ਕਾਨੂੰਨ ਦੇ ਤਹਿਤ, ਧਾਰਾ ਦੇ ਤਹਿਤ ਅਸੀਂ ਜਿਹੜਾ ਪਰਚਾ ਦਰਜ ਕੀਤਾ ਗਿਆ, ਜਿਹਨੂੰ ਆਪਾਂ ਪੁਰਾਣਾ ਸੈਕਸ਼ਨ ਤਿੰਨ ਸੌ ਚਾਰ ਕਹਿ ਦਿੰਦੇ ਸੀਗੇ। ਠੀਕ ਹੈ। ਇਹਦੀ ਇਹ ਇੱਕ ਤਰ੍ਹਾਂ ਦਾ ਮਰਡਰ ਹੀ ਹੈ, ਇਹਦੀ ਸਜ਼ਾ ਦਸ ਸਾਲ ਹੈ।
ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਨੂੰ ਜੇਲ੍ਹ ਭੇਜਿਆ ਗਿਆ ਸਰ?
ਬਿਲਕੁਲ, ਇਹਨਾਂ ਨੂੰ ਪੁੱਛਗਿੱਛ ਕਰਕੇ ਇਹਨਾਂ ਤੋਂ ਸਾਰਾ ਕੁਛ ਜੋ ਵੀ ਸਾਡੇ ਸਫਾ ਮਿਸਲ ਤੇ ਲਿਆ ਕੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਅੱਗੋਂ ਜਿਹੜੇ ਇਹਨਾਂ ਦੇ ਨਾਲ ਅੱਗੋਂ ਲਿੰਕ ਅੱਗੇ ਦੀ ਅੱਗੇ ਚੱਲ ਰਹੇ ਨੇ, ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਟੀਮਾਂ ਬਣਾ ਕੇ ਭੇਜੀਆਂ ਹੋਈਆਂ ਨੇ, ਛਾਪੇਮਾਰੀ ਕਰ ਰਹੇ ਹਾਂ।